ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਹੋ ਗਿਆ ਆਪਣਾ ਸ਼ੁਰੂ। ਅੱਧੇ ਡੰਗਰਾਂ ਦੀਆਂ ਧਾਰਾਂ ਕੱਢ ਲਈਆਂ, ਅੱਧੀਆਂ ਰਹਿ ਗਈਆਂ। ਤੇ ਇਹ ਗੱਲ ਕਰਦੇ ਵੇਖ ਲਓ, ਮਾਂ ਪਿਓ ਦਾ ਕਿੰਨਾ ਫਰਕ ਹੁੰਦਾ। ਦੂਜੀ ਕੱਟੀ ਦੂਜੀ ਮੱਝ ਥੱਲੇ ਛੱਡ ਕੇ ਵੇਖ ਲਾ, ਉਹਨੇ ਉਸੇ ਵੇਲੇ ਢੁੱਡ ਮਾਰ ਦੇਣੀ। ਤੇ ਆਪਦੇ ਬੱਚੇ ਦੀ ਉਸੇ ਵੇਲੇ ਸਿਆਣ ਪਰਖ। ਜੇ ਆਪਾਂ ਨੂੰ ਰੋਜ਼ ਛੱਡਦੇ ਆ, ਖੋਲ੍ਹਦੇ ਆ ਤੇ ਆਪਾਂ ਨੂੰ ਕਈ ਵਾਰ ਭੁਲੇਖਾ ਪੈ ਜਾਂਦਾ। ਵੇਖ ਲਾ ਇਹਨਾਂ ਨੂੰ ਕਿੰਨੀ ਹੁੰਦੀ ਆ ਆਪਦੇ। ਇਹ ਆਪਣੀ ਢੇਲੀ ਮੱਝ ਆ। ਹੁਣ ਨਾਲੋਂ ਨਾਲ ਕੰਮ ਖਿੱਚੀ ਜਾਂਦੇ ਆ। ਭਈਆ ਆਪਣਾ ਕੱਢਣ ਡਿਆ ਗਾਵਾਂ ਦੀ ਤੇ ਆਪਣੀ ਡਿਊਟੀ ਲੱਗੀ ਮੱਝਾਂ ਦੀ। ਜਿੱਥੇ ਡਿਊਟੀ ਲੱਗ ਗਈ, ਉਹਨੂੰ ਸਿਰੇ ਨਿਭਾਓ ਬਸ, ਸਭ ਤੋਂ ਵੱਡੀ ਗੱਲ। ਇੱਕ ਵੀਰ ਪੁੱਛਦਾ ਸੀ, ਹਾਂ, ਇਹ ਨਾ ਵੀਰ ਜੀ ਕਣਕ ਨੂੰ ਲਾਉਣ ਵਾਲਾ ਗ੍ਰੇਡਰ ਮਸ਼ੀਨ ਆ, ਬੀ ਤਿਆਰ ਕਰਨ ਵਾਲੀ। ਇਹ ਆਪਾਂ ਸੈਲਰ 'ਚ ਲਾਈ ਤੇ ਹੁਣ ਇੱਥੇ ਲੈ ਆਂਦੀ, ਇੱਥੇ ਵੱਡੀ ਲਾਤੀ ਆ। ਅੱਜ ਆਪਣੀ ਜੀਪ ਨੂੰ ਵੀ ਗਰੀਸ ਮਾਰਨ ਡਏ ਆ, ਕਿਉਂਕਿ ਸਾਨੂੰ ਬਹੁਤ ਜ਼ਿਆਦਾ ਕੰਮ ਦਿੰਦੀ। ਥੱਲੇ ਵੇਖ ਲਾ, ਬ੍ਰੇਕਾਂ ਦੇ ਪੈਡਲਾਂ ਪੂਡਲਾਂ ਨੂੰ ਕਿਤੇ ਵੀ ਵੱਜਣ ਵਾਲੀ ਹੋਵੇ। ਮੇਰਾ ਪੁੱਤ ਸਾਰੇ ਮਰਦੇ ਹੋਣੇ, ਅੱਜ ਦਾ ਟਾਈਮ ਲੱਗਾ, ਮੁੜ ਕੇ ਕੀ ਤਾਂ ਲੱਗਣਾ ਹੀ ਨਹੀਂ। ਆਹ ਆਪਣਾ ਗੋਬਰ ਗੈਸ ਖਾਲੀ ਕਰਨ ਵਾਲਾ ਪ੍ਰੋਜੈਕਟ। ਹੁਣ ਸਾਰੀ ਦਿਹਾੜੀ ਵਲੌਗ ਛੋਟੇ ਜਿਹੇ ਹੁੰਦੇ, ਕਿਉਂਕਿ ਕੰਮ ਕਾਜ ਕੋਈ ਹੁੰਦਾ ਨਹੀਂ, ਰੋਜ਼ ਰੋਜ਼ ਕੀ ਤੁਹਾਨੂੰ ਦਿਖਾਈਏ ਵੀ ਕਣਕ ਭਰਨ ਡਏ ਜਾਂ ਕੁਛ। ਇਸ ਕਰਕੇ ਨਿੱਕਾ ਜਿਹਾ ਹੀ ਹੁੰਦਾ ਵਲੌਗ। ਜਿੰਨਾ ਕੰਮ ਹੋਵੇ ਓਨਾ ਕੁ ਤੁਹਾਨੂੰ ਦਿਖਾ ਦਈਦਾ ਵਾ। ਜਦੋਂ ਸਪਰੇਆਂ ਸਪਰੂਆਂ ਲੱਗਾਂਗੇ, ਉਦੋਂ ਜ਼ਿਆਦਾ ਕੰਮ ਖਿੱਚਿਆ ਜਾਊ। ਜਿਹੜੀ ਆਪਣੀ ਪਹਿਲੀ ਖਾਦ, ਇਹ ਤਾਂ ਬਾਹਲਾ ਘੱਟਾ ਜਿਹਾ। ਆਉਣੀ ਰੇਂਜ ਨਹੀਂ ਤੇ ਇਹਨਾਂ ਆਖਣਾ ਕਿਤੇ ਆਵਾਜ਼ ਨਹੀਂ ਜਾਂਦੀ ਅਗਲੇ ਨੂੰ।
ਉਹ ਨਹੀਂ, ਉਹ ਕਿੱਥੇ? ਮੈਂ ਤੇ ਕੰਮ ਤੇ ਕਿਤੇ ਪੱਗ ਬੁੱਢੇ ਕਿੱਥੇ? ਕਿੱਥੇ?
ਮੋਟਰਾਂ ਚਲਾਉਣ ਤੇ ਬੱਤੀ ਹੋ ਗਈ ਕੈਂਸਲ। ਅਸੀਂ ਕਿਹਾ ਚੱਲ ਹੁਣ ਟੋਏ ਪੂਰ ਦਿੰਨੇ, ਕਹੀਆਂ ਹੈਗੀਆਂ ਬੰਦਿਆਂ ਕੋਲ। ਰਸਤੇ ਵਿੱਚ ਟੋਏ ਬੜੇ, ਆਪ ਨੂੰ ਬੜੀ ਤੰਗੀ ਆਉਂਦੀ। ਉਹ ਪਰਲੇ 'ਚ ਵੀ ਪਾ ਦੇ ਪੁੱਤ ਓਏ।
ਸੋਨੂ, ਉਹ ਪਰਲੇ में ਪਾਲ ਡਾਲ ਦੇ। ਤੂੰ ਮਨਸ਼ਾ ਖਾਲੀ ਹੋਣਾ ਓਏ। ਓ ਯਾਰ, ਲਾਲਾ ਨਾ ਹੋਵੇ ਉਧਰੋਂ ਮੁੜ ਕੇ। ਕੰਮ ਬੰਦ ਕਰ, ਕਰੀਂ ਕਰੀਂ ਬੰਦ, ਕੰਮ ਖਰਾਬ ਹੋ ਜਾਣਾ ਈ। ਉਹ ਲਾ ਨੂੰ ਕੱਢ ਕੇ ਲਿਆ ਬਾਹਰ, ਉਧਰਲੇ ਬੰਨੇ ਪਾਣੀ ਛੱਡ। ਮੁੜ ਕੇ ਇਹਨੇ ਖਿੱਚਣਾ ਨਹੀਂ ਉਧਰਲੇ ਬੰਨਿਓਂ। ਪਾਣੀ ਪਾਣੀ ਜਿਹਾ ਤੇਰਾ ਨਿਕਲ ਜਾਣਾ। ਹੋ ਉਧਰਲੇ ਬੰਨੇ ਛੱਡੀ ਲਿਆ। ਆ ਲਾਲਾ ਸਾਰਾ, ਪੂਰਾ ਪ੍ਰੈਸ਼ਰ ਆ ਫੁੱਲ ਇਹਦਾ। ਆਹ ਜਿਹੜੀ ਪਹਿਲੇ ਦਿਨ ਦੀ ਆਪਣੀ ਕਣਕ ਭਰੀ ਆ, ਉਹਨੂੰ ਦੋਹਰੀ ਖਾਦ ਪੈਣ ਵਾਲੀ ਹੋ ਗਈ ਆ। ਪਰ ਪਹਿਲਾਂ ਇਹਨੂੰ ਕਰਾਂਗੇ ਮੈਗਨੀਸ਼ੀਅਮ ਦੀ ਸਪਰੇਅ ਤੇ ਬਾਅਦ ਦੇ ਵਿੱਚ ਇਹਨੂੰ ਖਾਦ ਪਾਵਾਂਗੇ ਦੋਹਰੀ, ਨਾਲ ਜਮਦਰ ਵਾਲੀ ਸਪਰੇਅ ਕਰ ਦਿੰਦੇ ਆ। ਅੱਜ ਗੇੜਾ ਮਾਰਨਾ ਹੈ ਆਪਾਂ ਮੰਡ 'ਚ। ਓ ਵਾਹਿਗੁਰੂ।
ਚੋਂ ਲਾਲ ਤੇ ਬੀ ਬਹੁਤ ਘੱਟ, ਐਡਾ ਮਿੱਠਾ ਨਾ। ਅਜੇ ਪਰ ਲੱਗਣ ਲੱਗੇ ਯਾਰ ਕਿ ਬਹੁਤ ਬੂਟਾ ਹੋ ਗਿਆ, ਗਾਂਹ ਲੱਗਣ 10-10, 12 ਕਿਲੋ ਘੱਟੋ ਘੱਟ ਤੇ ਯਾਰ ਕਿ 5-5, 4 ਕਿਲੋ ਲੱਗੇ।
ਚੀਕੂ, ਚੀਕੂ।
ਇਹ ਚਾਈਨੀਜ਼ ਅਮਰੂਦ ਵਾ।
ਰਾਣਾ ਐਡਾ ਹੀ ਇੱਧਰ ਮੋਟਾ ਹੋਣਾ ਬਸ। ਇਹ ਪਾਇਆ ਜਨਵਰੀ ਦੇ ਅਖੀਰ ਜੇ ਚ। ਨਾਲ ਇਹਨਾਂ ਦਾ ਰੂੜੀ ਦੇ ਖਾਦ ਥੋੜ੍ਹੀ ਦਾ ਨਾਲ ਪੋਟਾਸ਼। ਸਾਰੇ ਬੂਟੇ ਲੜਾ ਕੇ।
ਇਹ ਵੀਰ ਆਪਣੇ ਪੱਟੀ ਤੋਂ ਆਏ ਆ ਫਾਰਮ ਤੇ, ਨਾਲੇ ਵੇਖਣ ਆਏ, ਨਾਲੇ ਮਿਲਣ, ਨਾਲੇ ਰਿਸ਼ਤੇਦਾਰੀ। ਤੇ ਹੁਣ ਡੈਡੀ ਇਹਨਾਂ ਨੂੰ ਬੂਟੇ ਦਿਖਾਉਣ ਡਿਆ ਸਾਰੇ।
ਆਹ ਚੀਕੂ ਮੇਰੇ ਹਿਸਾਬ ਨਾਲ। ਆਹ ਚੀਕੂ,
ਆਹ ਚੀਕੂ ਆ ਗਿਆ ਨਾ।
ਇਹਨੂੰ ਜਿਹੜੀ ਸਪਰੇਅ ਆਖਿਆ ਮੈਂ, ਉਹ ਕੀਤੀ ਮੁੜ ਕੇ ਕਿ ਨਹੀਂ?
ਉਹ ਤਾਂ ਮੁੱਢਾਂ ਥੱਲੇ ਲਾਉਣੀ ਆ, ਥੱਲੇ ਲਾਉਣੀ।
ਨਹੀਂ, ਸਪਰੇਅ ਵੀ ਕਰਨੀ ਆ। ਸਪਰੇਅ ਕਰਨੀ, ਫਿਰ ਪੱਤੇ ਝੜਨੋਂ ਹਟਦੇ।
ਅਰੇ ਯਾਰ, ਮੈਨੂੰ ਪਤਾ ਨਹੀਂ ਇਹਦਾ, ਕਹਿੰਦਾ ਇਹ ਬੂਟੇ ਆਉਂਦੀ ਸੀ ਇਹਦਾ ਠੰਡ ਦੀ, ਛਾਂ ਦੀ।
ਛਾਂ ਦੀ ਆ ਗਈ ਆ। ਉਹਨਾਂ ਯੂਨੀਵਰਸਿਟੀ ਵਾਲੇ ਆਏ ਸੀ ਨਾ ਇੱਥੇ, ਉਹ ਵੇਖ ਕੇ ਗਏ, ਕਹਿੰਦੇ ਤੁਸੀਂ ਬੂਟੇ ਜ਼ਿਆਦੇ ਕੰਧ ਨਾਲ ਲਾ ਤੇ।
ਇੱਥੇ ਹੁਣ ਚੜ੍ਹਾਈ ਅੰਗੂਰਾਂ ਦੀਆਂ ਵੱਲਾਂ ਦੋ, ਨਾਲੇ ਥੱਲੇ ਕੁੱਤਿਆਂ ਦੇ ਪਿੰਜਰੇ ਆ। ਉਹ ਚ ਮਿੱਟੀ ਪਾਉਣ ਦਾ ਕਾਰਜ ਜਿਹੜਾ ਚੱਲਣ ਡਿਆ। ਓਏ ਇੱਕ ਬੰਨਿਓ ਲੱਗੋ ਯਾਰ, ਭਰਦੇ ਜਾਓ ਇਹਨੂੰ ਇਹਦੇ ਬਰੋਬਰ ਲੈਂਟਰ ਦੇ।
ਉਹ ਨਾ ਨਹੀਂ।
ਹੈਂ?
ਇੰਨੀ ਭਰਨੀ ਆ ਜੀ।
ਕਿਉਂ?
ਉਹ ਨਾ ਫੇਰ ਭਰ ਦਾਂਗੇ।
ਚਲੋ, ਬੂਟੇ ਵਾਲੇ ਮਹਿਕਮੇ ਨੂੰ ਪਤਾ ਹੋਊ, ਆਪਾਂ ਨੂੰ ਕੀ ਪਤਾ। ਗੱਡੀਆਂ ਲਾਈਆਂ ਵਾ, ਆਪੋ ਆਪਣੀ ਗੱਡੀ ਭਰ ਕੇ ਵੀਰ ਲਈ ਆਉਂਦੇ ਆ ਤੇ ਕੰਮ ਚੱਲੀ ਜਾਂਦਾ ਵਾ। ਗਾੜੀ ਪੱਧਰ ਕਰਨ ਨੂੰ ਕਿਰਾਇਆ ਸਕੈਪਰ ਲੱਗਾ ਹਰਪ੍ਰੀਤ ਸਿੰਘ ਸੱਬਾ।
ਪਲਟੀ ਹੋ ਗਿਆ।
ਓ ਲੈ, ਪਲਟੀ ਹੋ ਗਿਆ ਤੇਰਾ ਜਿਹੜਾ ਕੰਮ ਕੋਈ ਚੱਜ ਦਾ ਕਰ ਜਾ ਕੱਲ ਤੂੰ ਬਾਈ ਕੋਈ। ਜਿਹੜਾ ਪਲਟੀ
ਝੋਟੇ ਦਾ ਪੇਚਾ ਪਾਉਣਾ ਕੱਲ ਨੂੰ।
ਨਹੀਂ, ਉਹ ਪਾ ਤੀ ਨੱਥ।
ਪਾ ਤੀ, ਸੌਖੀ ਪੈ ਗਈ। ਮੈਂ ਕਿਹਾ ਡਾਕਟਰ ਮੈਂ ਤਾਂ ਇੱਥੇ ਜਮਰਾ।
ਅੱਜ ਬੱਤੀ ਨਹੀਂ ਆਈ ਤੇ ਸਾਰੇ ਵਿਹਲੇ ਸੀ ਤੇ ਅਸੀਂ ਕਿਹਾ ਚਲੋ ਪਹਿਲਾਂ ਖਾਦ ਨਾਲੇ ਬਣ ਗਈ ਆਪਣੀ ਪੁਰਾਣੀ, ਤੇ ਹੁਣ ਆਪਾਂ ਬਣਾ ਦਿੰਨੇ ਜੁਗਾੜ ਮਿੱਟੀ ਦਾ। ਆਹ ਲਾਓ ਮਿੱਠੂ ਲਾਗੋਂ ਯਾਰ, ਨਾਲੇ ਆਹ ਥਾਂ ਜਿਹਾ ਬਣ ਜੂ ਇੱਥੇ। ਆਹ ਚੁੱਕ ਕੇ ਨਾ ਆਹ ਭਰਾ ਸਾਰੀ, ਆਹ ਇੱਟਾਂ ਤੱਕ ਇੱਥੋਂ ਥਾਂ ਜਿਹਾ ਬਣ ਜੂ, ਇੱਟਾਂ ਜਿੱਥੋਂ ਤਾਈਂ ਲੱਗੀਆਂ। ਬੰਦੇ ਆਪਣੇ ਖਿੱਚੀ ਆਉਂਦੇ ਕੰਮ ਨੂੰ। ਤੇ ਹੋਰ ਉਹਨੂੰ ਆਖੀ ਦਾ ਕਿਹਦਾ ਮੇਰੇ ਤੋਂ ਇਹੋ ਹੀ, ਇਹ ਹੀ ਕੰਮ ਹੋਣਾ।
ਮੈਂ ਬਲੌਗ ਵੇਖਦਾ, ਮੈਨੂੰ ਆਖਣਾ ਜਿਹੜਾ ਉਹ ਇਹ ਤੇ ਬਹੁਤ ਜ਼ਿਆਦਾ ਕੰਮ।
ਇਹ ਨਹੀਂ ਕਹਿੰਦਾ ਜਾਂ ਸਬਜ਼ੀ ਲੱਗੂਗੀ ਤੇ ਜਾਂ ਫਿਰ।
ਇਹ ਵੀ ਕਹਿੰਦੇ ਜ਼ਿਆਦਾ ਕੰਮ।
ਉਹ ਤੇ ਆਖਿਆ ਮੈਂ ਵਿਹਲਾ ਵਾਂ ਤੇ ਹੁਣ ਅਸਲ ਕਿਸੇ ਚ ਓਨੀ ਗੱਲ ਹੀ ਨਹੀਂ ਰਹਿ ਗਈ, ਉਹ ਦੋ ਕਿਆਰੀਆਂ ਬਣਾ ਕੇ ਆਖੂ, ਉਹ ਲੱਕ ਗਿਆ, ਲੱਕ ਗਿਆ, ਲੱਕ ਖਤਮ ਹੋ ਗਿਆ।
ਜਦੋਂ ਹੁੰਦੇ ਹੈ ਨਾ, ਉਹ ਪਰਵਾਹ ਨਹੀਂ ਕਰੀ।
ਕਿਸੇ ਦੇ ਵੀ ਨਹੀਂ ਰਹਿ ਗਿਆ ਹੁਣ ਬੰਦੇ। ਕੰਮ ਸ਼ੁਰੂ ਹੋਇਆ ਤੇ ਹੁਣ ਰੋਜ਼ ਕੰਮ ਸਮਾਪਤ ਵੀ। ਇੱਥੇ ਕੋਈ ਨਹੀਂ, ਕੰਮ ਕੋਈ ਹੁੰਦਾ ਨਹੀਂ ਸਾਡੇ ਕੋਲ। ਹੁਣ ਬਲੌਗ ਹੀ ਬਣਾਉਣੇ ਇਦਾਂ ਹੀ ਆ। ਦੋ, ਇੱਕ ਕੱਟੀ ਤੇ ਇੱਕ ਕੱਟਾ, ਇਹ ਅਸੀਂ ਤਿਆਰ ਕਰਨ ਡਏ ਆ। ਕੱਟੇ ਦਾ ਨਾਂ ਸ਼ੇਰੂ ਤੇ ਕੱਟੀ ਦਾ ਕੀ ਨਾਂ ਰੱਖੀ ਹੋਈ?
ਬਸੰਤੀ।
ਬਸੰਤੀ। ਇਹ ਦੋ ਬਸੰਤੀ ਤੇ ਸ਼ੇਰੂ ਜਿਹੜੇ ਆ ਤਿਆਰ ਕਰਨ ਡਏ ਆ ਪੂਰਾ ਇਹਨਾਂ ਦੇ ਪ੍ਰੋਪਰ ਡਾਈਟ, ਇਹਨਾਂ ਨੂੰ ਦਵਾਈ ਦੂਈ ਜੋ ਵੀ ਆਂਹਦੇ ਆ, ਕਾਫ ਸਟਾਰਟਰ। ਆਹੋ, ਤਿਆਰ ਕਰਕੇ ਵੇਖਣੀ ਆ ਵੀ ਕੀ ਫਰਕ ਪੈਂਦਾ ਵਾ ਇਹਨਾਂ ਨੂੰ ਖਲ। ਯਾਰ, ਜੇ ਤੁਹਾਡੇ ਤੋਂ ਨਹੀਂ ਮਿੱਠੂ ਪਤਲੇ ਸਰੀਰਾਂ ਤੋਂ ਬੈਠਾ ਜਾਂਦਾ ਤਾਂ ਬਹੂ ਕੌਣ?
ਨਹੀਂ ਬਾਬਾ, ਮੈਨੂੰ ਬੈਠਾ ਨਹੀਂ, ਬੈਠਾ ਨਹੀਂ ਜਾਂਦਾ ਮੈਂ।
ਲੈ। ਤੂੰ ਤੇ ਪਜਾਮੀ ਵੀ ਪਾ ਲੈਂਦਾ ਭੀੜੀ ਜਿਹੀ, ਤਾਂ ਨਹੀਂ ਬੈਠਾ ਜਾਂਦਾ। ਹਾਂ, ਕੀ ਬਣ ਜਾਂਦਾ, ਬੁੜ੍ਹੀਆਂ ਜਿਹੀਆਂ ਵਾਂਗੂੰ ਬਹਿ ਜਾਂਦਾ।
ਪਿੱਛੇ ਨੂੰ ਡਿੱਗੀ ਜਾਈਦਾ।
ਗੁਰੂਆ, ਜੇ ਤੁਹਾਡੇ ਕੋਲ ਨਹੀਂ ਬੈਠਾ ਜਾਂਦਾ ਤੇ ਆਉਣ ਵਾਲੀ ਪੀੜ੍ਹੀ ਕਿਸ ਤਰ੍ਹਾਂ ਬਹੂਗੀ?
ਨਹੀਂ ਬਾਬਾ ਜੀ, ਸਹੀ ਗੱਲ।
ਲੋਅਰ ਪਾਇਆ ਕਰੋ ਤੁਸੀਂ।
ਮੈਂ ਤੂੰ ਇਸ ਤਰ੍ਹਾਂ ਬਹਿ ਨਾ, ਰੋਟੀ ਰੂਟੀ ਘਰੇ ਖਾਂਦਾ ਹੋਵੇਂ, ਤੇਰਾ ਸਾਰਾ ਪਿੱਛੋਂ ਸਾਰਾ
ਹਾਂ। ਇਹ ਅਸੀਂ ਸ਼ੇਰੂ ਤੇ ਕੀ ਨਾਂ ਰੱਖਿਆ ਸੀ?
ਬਸੰਤੀ।
ਬਸੰਤਾ, ਬਸੰਤੀ। ਇਹ ਤਿਆਰ ਕਰਕੇ ਤੁਹਾਨੂੰ ਦੱਸਾਂਗੇ। ਤੇ ਛੋਲੇ ਮੱਝਾਂ ਵਾਲੀ ਗਲੀ ਮਾਰ ਫੋੜਾ ਉਧਰ ਓਏ, ਇਹਨਾਂ ਨੂੰ ਬਾਅਦ ਚ ਕਰਦੇ ਸਫਾਈ। ਓਏ ਮੱਝਾਂ ਗਰੀ ਕਰ, ਕੱਢ ਫੌਜ ਆ ਤੇ ਛੱਡ ਡੰਗਰ, ਮੈਂ ਚੋਵਾਂ ਉਧਰ ਮੱਝਾਂ।
ਕਰਾ ਦੇ ਰੀਚਾਰਜ ਮੈਂ।
ਰੀਚਾਰਜ ਕਰਾਉਂਦੇ ਜੇ, ਆਪਣਾ ਪਰਾਲੀ ਦਾ ਕੰਮ ਓੜਾ ਖਲੋਤਾ।
ਇਹਨਾਂ ਤੋਂ ਪੈਸੇ ਦੇ ਮੈਨੂੰ, ਮੈਂ ਕਰ ਦੇਣਾ।
ਮੇਰੇ ਕੋਲ ਪੈਸੇ ਦੇ ਫਿਰ ਬਾਬੇ ਦੇ ਕੋਲ ਬੋਲੀ। ਪੈਸੇ ਫਿਰ ਇਹਨਾਂ ਤੋਂ ਲੈਣੇ ਮਾਲਕਾਂ ਦੇ ਪੈਸੇ ਹੁੰਦੇ ਮੇਰੇ ਕੋਲ, ਮੈਂ ਕਰਾਉਂਦਾ। ਪੈਸੇ ਮੈਂ ਅੱਗੇ ਡਰਦਾ ਲੈਂਦਾ ਨਹੀਂ।
ਗੋਹਾ ਕੱਢ ਕੇ ਤੇ ਮਿੰਟੋ ਮਿੰਟ ਪੱਠੇ ਕੁਤਰਦੇ ਸਵੇਰੇ, ਬੱਤੀ ਬੁੱਤੀ ਦਾ ਨਹੀਂ ਪਤਾ ਹੁੰਦਾ, ਝੜੀ ਝੁੜੀ ਲੱਗ ਜੇ ਤੇ। ਆਹ ਮੱਝ ਦਾ ਵੜਾ, ਇਹਨੂੰ ਮੱਝ ਨੂੰ ਨਾ ਖਲੋਣਾ ਨਹੀਂ ਆਉਂਦਾ। ਹੈ ਓਏ, ਆਹ ਮੱਝ ਚੋਣੀ ਬੜੀ ਔਖੀ, ਇਹਨੂੰ ਖਲੋਣਾ ਨਹੀਂ ਆਉਂਦਾ, ਥਣ ਘੁੱਟ ਜੇ ਲੈਂਦੀ। ਖਿੱਚ ਦੇ ਨਾ, ਚੋਣ ਵਾਲੀ ਬੜਾ ਤੰਗ ਕਰਦੀ ਏ। ਆਹੋ। ਇਕੱਠੀ ਹੋ ਜਾਂਦੀ। ਇੱਧਰ ਮੁੰਡਿਆਂ ਪੂਰਾ ਸਾਫ ਸੁਥਰਾ ਕਰਤਾ ਕੰਮ ਤੇ ਇੱਧਰ ਸਾਰਾ ਕੱਢ ਦੇ ਯਾਰ, ਮੈਂ ਲਿਆਵਾਂ ਕੱਟੀ ਛੱਡ ਕੇ ਦੀ। ਤਾਂ ਬੱਚਿਆਂ ਨੂੰ ਨਾਲ ਛਾਂ ਇਸ ਤਰ੍ਹਾਂ ਫੇਰ ਪੂਰੀ ਰੀਝ ਨਾਲ ਡਰ ਨਾ, ਇਹ ਜੇ ਕੰਮ ਕਰਨੇ ਆ ਤੇ। ਇੱਥੇ ਆ, ਇੱਥੇ। ਇੱਥੇ ਕਰ, ਨਹੀਂ ਕਰਦੀ ਕੋ। ਇਹ ਮੁੰਡੇ ਨੂੰ ਨਾ ਹੁਣ ਥੋੜ੍ਹੀ ਥੋੜ੍ਹੀ ਲਾਗ ਲਾਉਣੀ ਡੰਗਰ ਚੋਣ ਦੀ, ਪਰ ਇਹ ਡਰਦਾ ਵਾ। ਇੱਕ ਪਰਮ ਤੇ ਇੱਕ ਏਕਨੂਰ, ਇਹ ਦੋਵਾਂ ਦਾ ਹੁਣ ਟ੍ਰੇਨਿੰਗ ਸ਼ੁਰੂ ਆ। ਸਵੇਰੇ ਉੱਠ ਕੇ ਜਦੋਂ ਨਾ ਜਾਂਦੇ ਹੁੰਦੇ ਆ ਸਕੂਲੇ, ਉਦੋਂ ਆਇਆ ਕਰੋ ਇੱਥੇ, ਚੰਗਾ? ਪਰਮ ਕਿੱਥੇ ਆ? ਸਾਰੀ ਦਿਹਾੜੀ ਮੋਬਾਈਲ ਨਾ ਵੇਖੀ ਜਾਇਆ ਕਰੋ। ਤੇ ਇੱਧਰਲੇ ਬੰਨੇ ਜਿਹੜਾ ਸੁੱਕ ਦੂਜੀ ਪਾਈ ਦੀ ਆ, ਇੱਧਰ ਮੁੜ ਕੇ ਗੋਬਰ ਗੈਸ ਚ ਗੋਹਾ ਪੈਂਦਾ ਮੱਝਾਂ ਦਾ, ਗਾਵਾਂ ਵਾਲੇ ਬੰਨੇ ਤੂੜੀ ਵਾਲੀ ਪਾ ਦਈ ਦੀ ਆ। ਓਏ ਯਾਰ, ਉਹਦੇ ਚ ਚਵਾ ਦਿੰਨੇ ਫਿਰ। ਅੱਜ ਕੱਟੀ ਰੋਣ ਡਈ, ਭੁੱਖੀ ਅੱਜ। ਲਾਈਟ ਕਾਹਤੋਂ ਬੰਦ ਹੋ ਜਾਂਦੀ ਆ? ਓਏ ਆਹ ਕਾਹਤੋਂ ਵੱਡੀ ਕੱਟੀ ਇੱਥੇ ਬੰਨ੍ਹੀ ਆ?